ਅੱਜ ਅਸੀਂ ਇੱਕ ਤਾਂ ਵਿਜ਼ਨ ਡਾਕੂਮੈਂਟ ਆਪਣਾ ਰਿਲੀਜ਼ ਕਰ ਰਹੇ ਹਾਂ, ਠੀਕ ਹੈ ਜੀ? ਤੇ ਉਹਦੇ 'ਚ ਅਸੀਂ ਉਹਦੀ ਹੈਡਿੰਗ ਆ "ਰਿਵਾਈਵਿੰਗ ਹੈਰੀਟੇਜ, ਰੀਡਿਫਾਈਨਿੰਗ ਟੁਮਾਰੋ"। ਸਭ ਤੋਂ ਪਹਿਲਾਂ ਇੱਕ ਸਪੈਸ਼ਲ ਪੈਕੇਜ ਅੰਮ੍ਰਿਤਸਰ ਦੇ 450 ਈਅਰ ਸੈਲੀਬ੍ਰੇਸ਼ਨ 2027 ਚ, ਔਰ ਉਹਦੇ ਚ ਕੀ ਕੀ ਹੋਏਗਾ? Develop Amritsar as a clean, green and safe Amritsar, Indore model ਤੇ। ਆਪਾਂ ਸਵਾਲ ਜਵਾਬ ਚ ਤੋਂ ਹੋਰ ਕਲੈਰਿਟੀ ਕਰ ਲਵਾਂਗੇ। ਇੱਕ ਸਕੀਮ ਹੈਗੀ ਆ ਜਿਹਦੇ ਚ ਅੰਮ੍ਰਿਤਸਰ ਨੂੰ ਇਨਕਲੂਡ ਕਰਵਾਉਣਾ ਆ। ਸਾਡੇ ਬਾਰਡਰ ਦੇ ਪਿੰਡ ਜਿਹੜੇ ਨੇ, ਇੱਕ ਸੈਂਟਰ ਦੀ ਸਕੀਮ ਆ 4800 ਕਰੋੜ ਦੀ, ਵਾਈਬ੍ਰੈਂਟ ਵਿਲੇਜਸ ਪ੍ਰੋਗਰਾਮ, ਉਹਦਾ ਫਾਇਦਾ ਸਾਡੇ ਪਿੰਡਾਂ ਨੂੰ ਵੀ ਮਿਲੇ। ਇਹ 'ਚ ਅਸੀਂ ਇੱਕ Centre of Excellence sustainable farming techniques, ਜਿਹੜੀਆਂ ਵਿਦੇਸ਼ੀ ਇੰਟਰਨੈਸ਼ਨਲ ਬੈਸਟ ਪ੍ਰੈਕਟਿਸਿਸ ਨੇ, ਉਹਨਾਂ ਤੇ ਰਿਸਰਚ ਹੋਵੇ ਤੇ ਗਾਂਹ ਸਾਡੇ ਫਾਰਮਰਸ ਨੂੰ ਉਹਦਾ ਬੈਨੀਫਿਟ ਮਿਲੇ। ਲੌਜਿਸਟਿਕਸ ਤੇ ਫੂਡ ਪ੍ਰੋਸੈਸਿੰਗ ਸੈਂਟਰ ਅੰਮ੍ਰਿਤਸਰ 'ਚ, ਜਿਹੜਾ SME, local farmer, agriculture cooperatives ਤੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ। ਹੁਣ ਮੈਂ ਤੁਹਾਨੂੰ ਇਹ 'ਚ ਇੱਕ ਮਿੰਟ ਥੋੜਾ ਲੈਣਾ ਆ, ਕਿਉਂਕਿ ਹੋ ਸਕਦਾ ਕੱਲ ਰਾਤੀ ਇਹਨਾਂ ਨੇ ਪ੍ਰੈਸ ਨੂੰ ਬਰੀਫ ਕੀਤਾ ਸੀ, ਹੋ ਸਕਦਾ ਤੁਸੀਂ ਨੋਟਿਸ ਕੀਤਾ ਹੋਵੇ ਜਾਂ ਨਾ। ਤੁਹਾਨੂੰ ਪਤਾ ਹੈ ਕਿ ਮੈਂ ਐਗਰੀਕਲਚਰ ਦਾ ਜਿਹੜਾ ਦੋਵੇਂ ਇੰਡਸਟਰੀ ਤੇ ਐਗਰੀਕਲਚਰ ਦਾ ਜਿਹੜਾ ਐਕਸਪੋਰਟ ਹੈ, ਉਹਦੇ ਤੇ ਮੈਂ ਸਟ੍ਰੈਸ ਕਰ ਰਿਹਾ, ਕਿਉਂਕਿ ਜਿੰਨਾ ਚਿਰ ਸਾਡਾ ਸਮਾਨ ਅਸੀਂ ਬਾਹਰ ਨਹੀਂ ਵੇਚਦੇ, ਇਹ ਇਨਕਮ ਜਨਰੇਸ਼ਨ 'ਚ ਪਰੇਸ਼ਾਨੀ ਹੋਣੀ ਆ। ਤੇ ਉਹਦੇ ਬੇਸਿਸ ਤੇ ਮੈਂ ਕਈ ਵਾਰੀ ਤੁਹਾਨੂੰ UAE, Dubai, Saudi Arabia ਦੀ ਗੱਲ ਕੀਤੀ ਹੈ। ਪਹਿਲਾਂ ਅਮਰੀਕਾ ਦੀ ਵੀ ਕੀਤੀ ਸੀ। ਅਮਰੀਕਾ ਦੀ ਤੁਸੀਂ ਦੇਖਿਆ ਕੀ ਡਿਵੈਲਪਮੈਂਟ ਸ਼ੁਰੂ ਹੋ ਗਈਆਂ ਨੇ, ਉਹਦੇ ਤੇ ਵੀ ਆਪਾਂ ਆਵਾਂਗੇ। ਕੱਲ ਇੱਕ ਅਬੂ ਧਾਬੀ ਦਾ ਲੁਲੂ ਗਰੁੱਪ ਇੰਟਰਨੈਸ਼ਨਲ ਹੈ, ਉਹ ਦੁਨੀਆ ਦਾ ਕਾਫੀ ਵੱਡਾ ਰਿਟੇਲਰ ਹੈ। ਉਹਨਾਂ ਦੀਆਂ ਸ਼ਾਪਿੰਗ ਮਾਲਸ ਨੇ, ਹਾਈਪਰ ਮਾਰਕੀਟ ਹੈ, ਫੂਡ ਪ੍ਰੋਸੈਸਿੰਗ ਸੈਂਟਰ ਨੇ, ਆਪਣੇ ਮਿਡਲ ਈਸਟ ਨੇ, ਫਾਰ ਈਸਟ ਨੇ, ਜਿਹੜਾ ਮਤਲਬ ਆ ਸਾਊਥ ਈਸਟ ਏਸ਼ੀਆ ਸਾਰਾ ਉਹ 'ਚ ਇਨਕਲੂਡ ਹੁੰਦਾ, ਤੇ ਅਫਰੀਕਾ 'ਚ ਨੇ।
ਇਹਨਾਂ ਨੇ ਅਨਾਉਂਸ ਕੀਤਾ ਆ ਕਿ ਇੱਕ ਲੌਜਿਸਟਿਕਸ ਤੇ ਫੂਡ ਪ੍ਰੋਸੈਸਿੰਗ ਸੈਂਟਰ ਅੰਮ੍ਰਿਤਸਰ 'ਚ ਖੋਲ੍ਹਣਗੇ। ਔਰ ਉਹਦੇ 'ਚ ਦੇਖੋ, ਇਹ ਜਿਹੜਾ ਗਰੁੱਪ ਹੈਗਾ, ਇਹਨੇ ਸਾਡੇ ਭਾਰਤ ਦੇ ਜਿਹੜੇ ਐਗਰੀਕਲਚਰਲ ਪ੍ਰੋਡਕਟਸ ਨੇ, ਉਹਨਾਂ ਨੂੰ ਗਲੋਬਲ ਸਟੇਜ 'ਚ ਪਹੁੰਚਾਇਆ ਆ, ਇੱਕ ਪਲੇਟਫਾਰਮ ਦਿੱਤਾ ਆ ਜਿਹਦੇ 'ਚ ਉਹ ਡਿਸਪਲੇ ਵੀ ਕਰਦੇ ਨੇ ਤੇ ਵੇਚਦੇ ਵੀ ਨੇ। ਇਸੇ ਹੀ ਪਲੇਟਫਾਰਮ ਥਾਣੀ ਸਾਡੇ ਕਾਫੀ ਐਗਰੀਕਲਚਰ ਪ੍ਰੋਡਕਟਸ ਜਿਹੜੇ ਨੇ, ਉਹਨਾਂ ਦੀ ਵਿਜ਼ਿਬਿਲਿਟੀ ਹੋਈ ਆ ਔਰ ਉਹ ਵਿਕ ਰਹੇ ਨੇ ਬਾਹਰ। ਮੈਂ ਅੰਮ੍ਰਿਤਸਰ ਦੀਆਂ ਤੁਹਾਡੇ ਨਾਲ ਫਰੂਟਸ, ਵੈਜੀਟੇਬਲਸ ਦੀ ਖੁੱਲ੍ਹ ਕੇ ਗੱਲ ਕੀਤੀ ਆ। ਹੁਣ ਇਹ ਓਪਰਚੁਨਿਟੀ ਹੋਏਗੀ ਕਿ ਇਹ ਇੱਥੇ ਆਪਣਾ ਲੌਜਿਸਟਿਕ ਸੈਂਟਰ ਖੋਲ੍ਹਣਗੇ ਤੇ ਸਾਡੇ ਕਿਸਾਨ ਜਿਹੜੇ ਸਾਡੇ ਅੰਮ੍ਰਿਤਸਰ 'ਚ ਅਸੀਂ ਉਗਾਉਂਦੇ ਹਾਂ ਸਬਜ਼ੀਆਂ ਤੇ ਫਰੂਟ, ਉਸ ਤਰ੍ਹਾਂ ਹੀ ਜਿਹੜੀਆਂ ਸਾਡੀਆਂ ਐਸਐਮਈ ਪ੍ਰੋਡਕਟਸ ਨੇ। ਦੇਖੋ, ਮੈਂ ਤੁਹਾਨੂੰ ਪਿਛਲੀ ਵਾਰੀ ਵੀ ਉਦਾਹਰਣ ਦਿੱਤਾ ਸੀਗਾ ਕਿ ਸਾਡੇ ਇੱਥੇ ਮਫਲਰ ਨੇ, ਸਾਡੇ ਇੱਥੇ ਫੁਲਕਾਰੀ ਹੈ, ਸਾਡੇ ਇੱਥੇ ਪਾਪੜ ਵੜੀਆਂ ਆ। ਮੈਂ ਤੁਹਾਨੂੰ ਕਿਹਾ, ਲਿੱਜਤ ਪਾਪੜ ਅਗਰ ਆਪਣੀ ਮਾਰਕੀਟਿੰਗ ਕਰ ਸਕਦਾ ਆ ਤੇ ਸਾਡੇ ਵੀ ਅਸੀਂ ਇੱਥੇ ਸਟਾਰਟਅਪਸ ਬਣਾ ਸਕਦੇ ਹਾਂ ਜਿਹਦੇ ਨਾਲ ਅਸੀਂ ਕਰ ਸਕਦੇ ਹਾਂ। ਤੇ ਇਹ ਗਰੁੱਪ ਜਿਹੜਾ ਹੈਗਾ ਆ, ਇਹ ਸਾਰੀਆਂ ਚੀਜ਼ਾਂ 'ਚ ਇਹਨਾਂ ਨੇ ਇੱਕ ਇਨੀਸ਼ੀਏਟਿਵ ਲਿਆ। ਮੇਰੇ ਨਾਲ ਗੱਲਬਾਤ ਹੋਈ, ਉਹਦੇ ਬਾਅਦ ਇਹਨਾਂ ਨੇ ਸਟੇਟਮੈਂਟ ਕੱਢੀ ਆ, ਆਪਣੀ ਡੈਲੀਗੇਸ਼ਨ ਇੱਥੇ ਭੇਜਣਗੇ। ਤੇ ਇਸ ਪਾਸੇ ਵੀ, ਅਮਰੀਕਾ ਵਾਲੇ ਪਾਸੇ ਤੁਸੀਂ ਪਹਿਲਾਂ ਹੀ ਦੇਖਿਆ ਆ ਤੇ ਕਿਹੜਾ ਇਨੀਸ਼ੀਏਟਿਵ ਲੈ ਗਏ ਨੇ ਸਾਡੇ ਜਿਹੜੇ ਭਰਾ ਭੈਣ ਉੱਥੇ ਸੈਟਲ ਨੇ, ਜਿਹੜਾ 100 ਮਿਲੀਅਨ ਡਾਲਰ ਦਾ ਸੀਗਾ ਔਰ ਤਿੰਨ ਏਰੀਆ, ਉਹਦੇ ਬਾਅਦ ਇਹ ਵੀ ਆਪਾਂ ਮੁੜ ਕੇ ਆਵਾਂਗੇ। ਹਾਂਜੀ, ਤੇ ਇਸ ਤਰ੍ਹਾਂ ਹੀ ਮੈਂ ਇੱਥੇ ਬਾਰ-ਬਾਰ ਕਾਰਗੋ ਫੈਸਿਲਿਟੀ ਦੀ ਗੱਲ ਕਰਦਾ, ਉਹ ਵੀ ਅਸੀਂ ਵਿੱਚ ਪਾਇਆ, ਉਹ ਪੂਰਾ 100% ਯੂਟਿਲਾਈਜੇਸ਼ਨ ਹੋਣਾ ਚਾਹੀਦਾ ਹੈ। ਇਸ ਵੇਲੇ ਸਿਰਫ 20% ਹੈ। ਤੇ ਸਟਾਰਟਅਪਸ ਜਿਹੜੇ ਨੇ, ਉਹ ਐਗਰੋ ਇੰਡਸਟਰੀ, ਆਪਣੇ ਜਿਹੜੇ ਲੋਕਲ ਕੰਮ ਕਰਨ ਵਾਲੇ ਨੇ ਬੱਚੇ, ਸਾਡੀਆਂ ਭੈਣਾਂ, ਛੋਟੇ ਬਿਜ਼ਨਸ, ਇਹਨਾਂ ਸਾਰਿਆਂ ਨੂੰ ਸਟਾਰਟਅਪ ਦੀ ਕਈ ਸਕੀਮਾਂ ਨੇ ਸੈਂਟਰਲ ਗਵਰਨਮੈਂਟ ਦੀਆਂ, ਲੇਕਿਨ ਉਸ ਤੋਂ ਗਾਂਹ ਆ ਜਿਹੜਾ ਪ੍ਰਾਈਵੇਟ ਇਨੀਸ਼ੀਏਟਿਵ ਸਾਡੇ ਭਰਾਵਾਂ ਨੇ ਅਮਰੀਕਾ ਤੋਂ ਲਿਆ ਆ, ਉਹ ਵੀ ਉਹਨਾਂ ਨੂੰ ਅਵੇਲੇਬਲ ਹੋਏਗਾ। ਇੱਕ ਹੋਰ ਚੀਜ਼ ਅਸੀਂ ਉਹਦੇ 'ਚ ਪਾਈ ਹੈ। ਤੁਹਾਨੂੰ ਪਤਾ ਹੈ ਕਿ ਯੂਐਸ ਕੌਂਸਲੇਟ ਅੰਮ੍ਰਿਤਸਰ ਖੋਲ੍ਹਣ ਦੀ ਪੂਰੀ ਐਫਰਟ 'ਚ ਲੱਗੇ ਹੋਏ ਆ। ਡਾਕਟਰ ਜੈਸ਼ੰਕਰ ਨੇ ਵੀ ਐਤਕਾਂ ਗੱਲ ਕੀਤੀ ਸੀ। ਤੇ ਇੱਕ ਹੋਰ ਖੁਸ਼ਖਬਰੀ ਹੈ ਕਿ VFS ਆਪਣਾ ਗਲੋਬਲ ਐਪਲੀਕੇਸ਼ਨ ਸੈਂਟਰ ਅੰਮ੍ਰਿਤਸਰ ਖੋਲ੍ਹਣ ਦੀ ਇੰਟਰਨਲੀ ਉਹਨਾਂ ਨੇ ਡਿਸੀਜਨ ਲੈ ਲਿਆ ਤੇ ਹੁਣ ਜਲਦੀ ਹੀ ਜਦੋਂ ਇਲੈਕਸ਼ਨਾਂ ਖਤਮ ਹੋ ਜਾਣਗੀਆਂ, ਇੱਥੇ ਖੋਲ੍ਹਣਗੇ। ਤੇ ਨਾਲ ਉਹਨਾਂ ਕੋਲ ਹੋਰ ਵੀ ਐਕਸਪਰਟੀਜ਼ ਹੈ। ਤੁਹਾਨੂੰ ਪਤਾ ਉਹ ਹਸਪਿਟੈਲਿਟੀ ਮੈਨੇਜਮੈਂਟ 'ਚ ਵੀ ਟ੍ਰੇਨ ਕਰਦੇ ਨੇ। ਉਹਨਾਂ ਨੇ ਆਪਣੇ ਪ੍ਰਾਈਮ ਮਿਨਿਸਟਰ ਦੀ ਕਨਸਟੀਚੁਐਂਸੀ 'ਚ ਤਾਜ ਨਾਲ ਮਿਲ ਕੇ ਉੱਥੇ ਖੁੱਲਿਆ ਹੋਇਆ ਤੇ ਤੁਹਾਨੂੰ ਪਤਾ ਤਾਜ ਹੋਟਲ ਇੱਥੇ ਵੀ ਹੈਗਾ। ਮੈਂ ਉਹਨਾਂ ਨੂੰ ਉਹਦੇ 'ਚ ਵੀ ਇਨਕਰੇਜ ਕਰ ਰਿਹਾ ਕਿ ਤੁਸੀਂ ਸਾਡੇ ਬੱਚਿਆਂ ਨੂੰ ਟ੍ਰੇਨ ਕਰਨ ਲਈ, ਕਿਉਂਕਿ ਸਕਿੱਲ ਡਿਵੈਲਪਮੈਂਟ ਦੀ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਅਗਰ ਸਾਡੇ ਬੱਚਿਆਂ ਨੂੰ ਇੱਥੇ ਟ੍ਰੇਨਿੰਗ ਮਿਲਦੀ ਹੈ ਤੇ ਉਹਨਾਂ 'ਚ ਇੰਟਰਨਲ ਜਿਹੜੀ ਸਕਿੱਲ ਹੈ ਉਹ ਆਉਂਦੀ ਹੈ। ਸਾਡੇ ਇੱਥੇ ਕਈ ਹੋਟਲ ਬਣ ਰਹੇ ਨੇ, ਇੱਥੇ ਵੀ ਨੌਕਰੀਆਂ ਮਿਲਣਗੀਆਂ ਤੇ ਅਗਰ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ 'ਚ ਸਕਿੱਲ ਹੋਣਗੀ ਤੇ ਉਹ ਬਾਹਰ ਵੀ ਜਾ ਸਕਦੇ ਨੇ। ਫਿਰ ਅਸੀਂ ਸਕਾਈ ਟ੍ਰੇਨ ਦੀ ਵੀ ਗੱਲ ਕੀਤੀ ਆ, ਏਅਰਪੋਰਟ, ਰੇਲਵੇ ਸਟੇਸ਼ਨ, ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਤੇ ਹੋਰ ਵੀ ਜਿੱਥੇ ਐਕਸਪੈਂਡ ਹੋ ਸਕਦੀ ਆ, ਪਰ ਪਹਿਲੇ ਆਪਾਂ ਇਹਦੇ ਲਈ ਪੁਸ਼ ਕਰਾਂਗੇ ਸਕਾਈ ਟ੍ਰੇਨ ਦਾ, ਕਿਉਂਕਿ ਇੱਥੇ ਕਹਿੰਦੇ ਮੈਟਰੋ ਪ੍ਰੋਬਲਮ ਹੈ। ਤੁਸੀਂ ਦੁਨੀਆ ਭਰ 'ਚ ਦੇਖਿਆ, ਸਕਾਈ ਟ੍ਰੇਨ ਦਾ ਕਈ ਦੇਸ਼ਾਂ 'ਚ ਖੁੱਲੀ ਆ ਤੇ ਸਕਾਈ ਟ੍ਰੇਨ ਨਾਲ ਕਈ ਚੀਜ਼ਾਂ 'ਚ ਇੰਪੈਕਟ ਹੋਏਗਾ। ਸਾਡੀ ਹਾਲਗੇਟ ਦੀ ਕੰਜੈਸ਼ਨ ਘਟੇਗੀ, ਪੋਲਿਊਸ਼ਨ ਤੇ ਜਿਹੜਾ ਸਾਡਾ ਵਿਜ਼ਿਟਰ ਆ ਰਿਹਾ ਉਹਨੂੰ ਵੀ ਸਹੂਲਤ ਹੋਏਗੀ। ਫਿਰ ਅਸੀਂ ਜਿਹੜੀਆਂ ਸੜਕਾਂ ਨੇ ਵਾਲਡ ਸਿਟੀ ਦੀ, ਦੇਖੋ ਸ਼ਾਇਦ ਤੁਹਾਡੇ ਚੋਂ ਕਈ ਲੋਕ ਇਟਲੀ ਗਏ ਹੋਣ, ਉੱਥੇ ਦੇਖੋ ਸੜਕਾਂ ਨੂੰ ਕਿਸ ਤਰ੍ਹਾਂ ਉਹਨਾਂ ਨੇ ਰੀਕਨਸਟਰਕਟ ਕਰਕੇ ਤੇ ਸ਼ਹਿਰ ਨੂੰ, ਆਪਾਂ ਅਗਰ ਵਾਲਡ ਸਿਟੀ 'ਚ ਕਦੀ ਘੁੰਮੀਏ ਤੇ ਜਿਹੜੀਆਂ ਉੱਤੇ ਦੀਵਾਰਾਂ ਨੇ ਉਹਨਾਂ ਦੀਆਂ ਇੱਟਾਂ ਵੱਲ ਦੇਖਿਓ ਕਿਸ ਤਰ੍ਹਾਂ ਅਗਰ ਉਹਨੂੰ ਅਸੀਂ ਥੋੜਾ ਵੀ ਰਿਵਾਈਵ ਕਰ ਦਈਏ, ਸਾਡੀ ਇਹ ਬਹੁਤ ਵਧੀਆ ਹੈਰੀਟੇਜ ਸਿਟੀ ਬਣ ਜਾਏਗੀ। ਦੇਖੋ, ਐਫਰਟ ਇਹੋ ਹੀ ਆ ਕਿ ਜਿੰਨੇ ਵੀ ਸਾਡੇ ਵਿਜ਼ਿਟਰ ਆਉਂਦੇ ਨੇ, ਉਹਨਾਂ ਨੂੰ ਅਸੀਂ ਟੂਰਿਸਟ ਬਣਾਉਣਾ ਹੈ। 1.5 ਲੱਖ ਤਾਂ ਸਾਨੂੰ ਪਤਾ ਆ ਆਉਂਦਾ ਆ, ਲੇਕਿਨ ਆ ਕਨੈਕਟੀਵਿਟੀ ਵਾਲੀ ਜਿਹੜੀ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਸੀ, ਉਹਦੇ ਨਾਲ ਵੀ ਇਹ ਇਨਹੈਂਸ ਹੋ ਸਕਦਾ, ਕਮ ਸੇ ਕਮ ਆਪਾਂ 4 ਲੱਖ ਦੇ ਕੋਲ ਪਹੁੰਚ ਸਕਦੇ ਹਾਂ। ਤੇ ਉਹ ਵਿਜ਼ਿਟਰ ਨੂੰ ਟੂਰਿਸਟ ਕਨਵਰਟ ਕਰਨ 'ਚ ਇਹ ਸਾਰੀਆਂ ਚੀਜ਼ਾਂ ਸਾਨੂੰ ਹੈਲਪਫੁਲ। ਫਿਰ ਅਸੀਂ ਉਹਦੇ 'ਚ ਵਾਲਮੀਕ ਤੀਰਥ ਸਥਲ ਦਾ ਵੀ ਸ਼੍ਰੀ ਰਾਮ ਮੰਦਿਰ ਅਯੋਧਿਆ ਦੇ ਪੈਟਰਨ ਤੇ ਉਹਨੂੰ ਰਿਵਾਈਵ ਕਰਕੇ, ਉਹਨੂੰ ਬਿਊਟੀਫਾਈ ਕਰਕੇ, ਉਹ ਵੀ ਸਾਡੇ, ਦੇਖੋ, ਸਾਡੇ ਅੰਮ੍ਰਿਤਸਰ ਦਾ ਇੱਕ ਮੇਜਰ ਅਟਰੈਕਸ਼ਨ ਉਹ ਹੋਰ ਅੱਗੇ ਬਣ ਸਕਦਾ ਹੈ। ਉੱਥੇ ਤੁਸੀਂ ਆਪ ਦੇਖਿਆ ਜਗ੍ਹਾ ਵੀ ਬਹੁਤ ਹੈ, ਉਹਦਾ ਵੀ ਅਸੀਂ ਇੱਕ ਸਪੈਸ਼ਲ ਪ੍ਰੋਜੈਕਟ ਵਿੱਚ ਪਾਇਆ ਆ।
ਬਾਕੀ ਸੀਨੀਅਰ ਸਿਟੀਜ਼ਨਸ ਲਈ ਵੀ ਅਸੀਂ ਗਵਰਨਮੈਂਟ ਦਾ ਜਿਹੜਾ ਸੀਨੀਅਰ ਸਿਟੀਜ਼ਨ ਕਾਰਡ ਹੈ, ਉਹ ਅਵੇਲੇਬਲ ਕਰਵਾਵਾਂਗੇ, ਕਿਉਂਕਿ ਉਹਨਾਂ ਨੂੰ ਵੀ ਸੇਵਾਵਾਂ ਮਿਲਣ। ਤੇ ਇੱਕ ਸ਼ਡਿਊਲ ਕਾਸਟ ਡਿਵੈਲਪਮੈਂਟ ਆਫਿਸ, ਜਿਹੜਾ Schedule Caste Economic and Social Empowerment ਲਈ, ਉਹ ਅਸੀਂ ਅੰਮ੍ਰਿਤਸਰ ਖੁਲਵਾਈਏ। ਅਸੀਂ ਇੱਕ ਮਾਈਕਰੋ, ਸਮਾਲ ਤੇ ਮੀਡੀਅਮ ਐਂਟਰਪ੍ਰਾਈਜ਼ਸ, MSME ਦੀ ਹੈਲਪ ਡੈਸਕ ਇੱਕ ਅੰਮ੍ਰਿਤਸਰ ਖੁਲਵਾਈਏ। ਉਹ ਮਿਨਿਸਟਰੀ ਤੇ ਪ੍ਰੈਸ਼ਰ ਪਾ ਕੇ ਇੱਥੇ ਉਹਨਾਂ ਦਾ ਇੱਕ ਆਫਿਸ ਖੁਲਾਵਾਂਗੇ। ਇਹ ਡਿਮਾਂਡ MSME industry ਤੋਂ ਮੇਰੇ ਕੋਲ ਆਈ ਆ। ਦੇਖੋ, ਅੱਜ ਸਾਰੀਆਂ ਚੀਜ਼ਾਂ ਅਸੀਂ ਜਿਹੜੀਆਂ ਪਾਈਆਂ ਨੇ, ਇਹ ਪਿਛਲੇ ਕੁਝ ਹਫ਼ਤਿਆਂ ਦੀ ਜੋ ਮੇਰੀ ਡਿਸਕਸ਼ਨ ਹੋਈ ਆ ਅਕ੍ਰੋਸ ਦਾ ਬੋਰਡ, ਸਾਡੇ ਸੀਨੀਅਰ ਸਿਟੀਜ਼ਨ ਨਾਲ, ਸਾਡੀਆਂ ਭੈਣਾਂ ਨਾਲ, ਸਾਡੇ ਯੂਥ ਨਾਲ, ਸਾਡੇ ਕਿਸਾਨਾਂ ਨਾਲ, ਇਹ ਸਾਰੇ ਅਸੀਂ ਟੱਚ ਕੀਤੇ ਨੇ। ਤੁਸੀਂ ਇੱਕ ਵਾਰੀ ਜਦੋਂ ਦੇਖੋਗੇ ਤੇ ਤੁਹਾਨੂੰ ਉਹਨੇ ਹੁਣ ਸਾਡੇ ਇੱਥੇ ਜਿਹੜੀਆਂ ਪ੍ਰੋਬਲਮਸ ਨੇ, ਉਹਨਾਂ ਦਾ ਮੈਂ ਦੁਬਾਰਾ ਵਰਣਨ ਨਹੀਂ ਕਰਾਂਗਾ, ਕਿਉਂਕਿ ਤੁਸੀਂ ਸਭ ਜਾਣਦੇ ਹੋ, ਕੁਐਸਚਨ ਆਨਸਰ ਕੀ ਪੁੱਛੋਗੇ। ਲੇਕਿਨ ਉਹਦੇ ਸੋਲੂਸ਼ਨ ਕੀ ਨੇ, ਮੈਂ ਉਹਦੇ ਵੱਲ ਥੋੜਾ ਜਿਹਾ ਫੋਕਸ ਦਵਾਂਗਾ। ਦੇਖੋ, ਡਰੱਗਸ ਤੇ ਲਾਅ ਐਂਡ ਆਰਡਰ, ਇਹ ਦੋਵਾਂ ਦੇ ਅਗੇਂਸਟ ਪਹਿਲਾਂ ਵੀ ਮੈਂ ਕਿਹਾ ਕਿ ਜੰਗ ਦਾ ਐਲਾਨ ਕੀਤਾ ਹੈਗਾ ਤੇ ਇੱਕ ਵਾਰੀ ਮੈਂ ਐਮਪੀ ਬਣਿਆ ਤੇ ਉਹਦੇ ਤੇ ਜ਼ਰੂਰ ਫੋਕਸ ਕਰਨਾ। ਕਾਲੀਆਂ ਐਨਕਾਂ ਪਾ ਕੇ ਅਸੀਂ ਇਹਨੂੰ ਇਗਨੋਰ ਨਹੀਂ ਕਰ ਸਕਦੇ। ਤੇ ਉਹਦੇ 'ਚ ਜਿਹੜੀਆਂ ਲਾਅ ਐਂਡ ਆਰਡਰ ਦੀਆਂ ਗੱਲਾਂ ਸੀ, ਉਹ ਤੇ ਤੁਸੀਂ ਕੁਐਸਚਨ ਆਨਸਰ ਪੁੱਛੋਗੇ, ਉਹਦੇ ਤੇ ਜਵਾਬ ਦਵਾਂਗੇ। ਲੇਕਿਨ ਆਪਾਂ ਅੰਮ੍ਰਿਤਸਰ ਇੱਕ ਲੀਡਿੰਗ ਡਰੱਗ ਰੀਹੈਬਿਲਿਟੇਸ਼ਨ ਹਸਪਤਾਲ ਵੀ ਖੁਲਾਉਣਾ ਆ ਤੇ ਜਿਹੜੇ ਦੁਨੀਆ 'ਚ ਡੀ ਐਡਿਕਸ਼ਨ ਦੀਆਂ ਦਵਾਈਆਂ ਸਕਸੈਸਫੁਲ ਹੋਈਆਂ, ਖਾਸ ਤੌਰ ਤੇ ਦੋ ਦਵਾਈਆਂ ਅਮਰੀਕਾ ਦੀਆਂ ਨੇ, ਇੱਕ ਨੇਜ਼ਲ ਡ੍ਰੌਪਸ ਨੇ, ਇੱਕ ਟੀਕਾ ਆ। ਇਹ ਦੋਵੇਂ ਜਿਹੜਾ ਸਾਡਾ ਭਾਈਚਾਰਾ ਆ, ਉਹ ਉਹਨਾਂ ਨੇ ਇਹਦੀ MOU ਉੱਥੇ ਸਾਈਨ ਕੀਤੀ ਆ, ਉਹਨੂੰ ਅਗਰੀਮੈਂਟ ਕਰਕੇ ਅੰਮ੍ਰਿਤਸਰ ਪਹੁੰਚਾਉਣਗੇ। ਤੇ ਅਸੀਂ ਵੀ ਸਰਕਾਰ ਵੱਲੋਂ ਹੋਰ ਵੀ ਜਿਹੜੀਆਂ ਸਕਸੈਸਫੁਲ, ਕਿਉਂਕਿ ਦੇਖੋ, ਡੀ ਐਡਿਕਸ਼ਨ ਸੈਂਟਰ 'ਚ ਸਹੀ ਦਵਾਈ ਦੇਣੀ ਆ, ਜਿਹੜੀ ਕਰੰਟਲੀ ਦਿੱਤੀ ਜਾਂਦੀ ਆ ਔਰ ਕਈ ਵਿਚਾਰਿਆਂ ਨੂੰ ਤਾਂ ਬਲੈਕ 'ਚ ਲੈਣੀ ਪੈਂਦੀ ਆ, ਤੇ ਅਗਰ ਕੋਈ ਬੱਚਾ ਖਾ ਲਵੇ ਤੇ ਉਹ ਬਚਦਾ ਨਹੀਂ ਹੈ, ਉਹਦੇ ਵਿੱਚ ਹੋਰ ਜਾਂਦਾ ਹੈ। ਤੇ ਇਸ ਕਰਕੇ ਜਦੋਂ ਆਪਾਂ ਬਾਰ-ਬਾਰ ਸਵਾਲ ਪੁੱਛਦੇ ਹਾਂ ਕੀ ਕਰੋਗੇ, ਮੈਂ ਤੁਹਾਨੂੰ ਬੜਾ ਕਲੀਅਰ ਵਿਜ਼ਨ ਦੱਸ ਰਿਹਾ ਕਿ ਜਿਹੜੀਆਂ ਸਕਸੈਸਫੁਲ ਦਵਾਈਆਂ ਨੇ ਦੁਨੀਆ 'ਚ, ਉਹਨਾਂ ਨੂੰ ਅਸੀਂ ਅੰਮ੍ਰਿਤਸਰ ਲੈ ਕੇ ਆਵਾਂਗੇ। ਤੇ ਇਹਦੇ 'ਚ ਜਿਹੜਾ ਸਾਡੇ ਬਾਹਰ ਦੇ ਭਾਈਚਾਰੇ ਨੇ ਪ੍ਰੋਸੈਸ ਸ਼ੁਰੂ ਕੀਤਾ, ਦੇਖੋ ਤੁਸੀਂ ਉਹਨਾਂ ਦੀ ਵੈਬਸਾਈਟ ਫੰਕਸ਼ਨਿੰਗ ਹੈ, ਤੁਸੀਂ ਦੇਖ ਸਕਦੇ ਹੋ। ਉਹਦੇ 'ਚ ਉਹਨਾਂ ਨੇ ਕਮੇਟੀ ਬਣਾਈ ਹੈ, ਉਹਦੇ ਡਾਕਟਰ ਰਾਹੁਲ ਗੁਪਤਾ ਵੀ ਨੇ, ਜਿਹੜੇ ਇਸ ਵੇਲੇ ਵਾਈਟ ਹਾਊਸ ਦੇ ਡਰੱਗ ਜ਼ਾਰ ਨੇ, ਉਹਦੇ ਡਾਕਟਰ ਭਾਟੀਆ ਵੀ ਨੇ ਸਾਡੇ ਅੰਮ੍ਰਿਤਸਰ ਦੇ, ਉਹਦੇ ਡਾਕਟਰ ਸਕਸੇਰੀਆ ਵੀ।
ਅਸੀਂ ਜਿਹੜੇ ਲੋਕਾਂ ਨੂੰ ਸਮਝ ਹੈ ਇਹਦੀ, ਉਹਨਾਂ ਨੂੰ ਅੱਗੇ ਲਾਵਾਂਗੇ, ਉਹਨਾਂ ਕੋਲ ਪੁੱਛ ਕੇ ਫਿਰ ਅਸੀਂ ਚੱਲਾਂਗੇ। ਜਿਹੜਾ ਡਰੱਗਸ ਕੰਟਰੋਲ ਦਾ ਆ, ਨਾਰਕੋਟਿਕਸ ਕੰਟਰੋਲ ਬਿਊਰੋ ਦਾ ਜਿਹੜਾ ਦਫ਼ਤਰ ਅੰਮ੍ਰਿਤਸਰ ਹੈ, ਉਹਨੂੰ ਸਟਰੈਂਥਨ ਕਰਵਾ ਕੇ ਐਕਟੀਵੇਟ, ਤੇ ਜਿਹੜੇ ਕੇਂਦਰੀ ਏਜੰਸੀਆਂ ਨੇ ਉਹਨਾਂ ਕੋਲ ਵੀ ਇਨਵੈਸਟੀਗੇਸ਼ਨ ਕਰਵਾਉਣਾ। ਤੇ ਮੈਨੂੰ ਪਤਾ ਇੱਕ ਸਵਾਲ ਰਹਿੰਦਾ ਹੈ, ਜਿਹੜੀਆਂ ਐਡਵਾਂਸ ਮੋਨੀਟਰਿੰਗ ਤੇ ਸਰਵੇਲੈਂਸ ਟੈਕਨੋਲੋਜੀਜ਼ ਨੇ, ਉਹਨਾਂ ਦਾ ਵੀ ਇਸਤੇਮਾਲ ਕਰਨਾ ਹੈ। ਮੈਂ ਤੁਹਾਨੂੰ ਇੱਕ ਲੇਜ਼ਰ ਦਾ ਮੈਂਸ਼ਨ ਕੀਤਾ ਸੀ ਜਦੋਂ ਕਿਤੇ ਸਾਡੀ ਗੱਲਬਾਤ ਹੋਈ ਆ ਕਿ ਇਸ ਵੇਲੇ ਲੇਜ਼ਰ ਟੈਕਨੋਲੋਜੀ ਭਾਰਤ 'ਚ ਆ ਰਹੀ ਹੈ, ਜਿਹਦੇ ਨਾਲ ਡਰੋਨ ਸ਼ੂਟ ਹੋ ਜਾਂਦਾ। ਉਹ ਇਸ ਤਰ੍ਹਾਂ ਦੀਆਂ ਅੱਗੇ ਦੀਆਂ ਗੱਲਾਂ ਸੋਚ ਕੇ ਪਾਈਆਂ ਨੇ। ਇਹ ਨਹੀਂ ਲਿਖਿਆ ਕਿ ਇੰਨੇ ਕਰੋੜ। ਦੇਖੋ, ਕਰੋੜਾਂ ਦਾ ਤੇ ਤੁਹਾਨੂੰ ਪਤਾ ਲੱਗ ਹੀ ਗਿਆ ਆ। ਪਰਸੋਂ ਪ੍ਰੈਸ ਕਾਨਫਰੰਸ ਹੋਈ ਸੀਗੀ, ਉਹਦੇ 'ਚ ਦੱਸਿਆ ਗਿਆ ਕਲੀਅਰਲੀ ਕਿ ਪ੍ਰਧਾਨ ਮੰਤਰੀ ਦੀ ਕਿਹੜੀਆਂ-ਕਿਹੜੀਆਂ ਸਕੀਮਾਂ, ਕਿੰਨਾ ਪੈਸਾ ਉਹਦੇ 'ਚ ਆਇਆ ਤੇ ਵਿੱਚੋਂ ਕਿੱਥੇ ਗਾਇਬ ਹੋ ਗਿਆ। ਤੁਸੀਂ ਆਪ ਇਨਵੈਸਟੀਗੇਸ਼ਨ ਕਰੋ ਉਹਦੇ ਬਾਰੇ। ਐਗਰੀਕਲਚਰ, ਡੇਅਰੀ ਤੇ ਲਾਈਵ ਸਟਾਕਸ, ਹੁਣ ਇਹਦੇ ਬਾਰੇ ਸਾਡੇ ਕੋਲ ਇੱਥੇ ਵੇਰਕਾ ਕੋਆਪਰੇਟਿਵ ਹੈ। ਵੇਰਕਾ ਕੋਆਪਰੇਟਿਵ ਤੁਸੀਂ ਦੇਖਿਆ ਕਿ ਅਮੁਲ ਵੀ ਲਗਭਗ ਨਾਲ ਹੀ ਸ਼ੁਰੂ ਹੋਇਆ ਸੀ, ਉਹ ਕਿੱਥੇ ਪਹੁੰਚ ਗਿਆ ਤੇ ਆਪਣਾ ਵੇਰਕਾ ਕਿਉਂ ਨਹੀਂ ਪਹੁੰਚਿਆ? ਕੋਆਪਰੇਟਿਵ ਮੂਵਮੈਂਟ ਬੜੀ ਇੰਪੋਰਟੈਂਟ ਹੈ ਤੇ ਕੋਆਪਰੇਟਿਵਸ ਅਸੀਂ ਵਿੱਚ ਲੈ ਕੇ ਆਏ ਹਾਂ। ਸੈਂਟਰ ਕੋਲੋਂ ਜਿੰਨੀ ਅਸਿਸਟੈਂਸ ਲੈ ਸਕਦੇ ਹਾਂ ਲਵਾਂਗੇ ਤੇ ਵੇਰਕਾ ਬ੍ਰਾਂਡ ਜਿਹੜਾ ਆ, ਉਹਨੂੰ ਐਜ਼ ਅੰਮ੍ਰਿਤਸਰ ਬ੍ਰਾਂਡ, ਦੇਖੋ ਵੇਰਕਾ ਬ੍ਰਾਂਡ ਸਾਡਾ ਬ੍ਰਾਂਡ ਆ, ਉਹਨੂੰ ਪਪੂਲਰਾਈਜ਼ ਕਰਾਂਗੇ। ਔਰ ਕਈ ਹੋਰ ਚੀਜ਼ਾਂ 'ਚ, ਦੁੱਧ ਤੇ ਦੁੱਧ ਦੇ ਪ੍ਰੋਡਕਟਸ 'ਚ ਤਾਂ ਹੈਗਾ ਹੀ ਆ, ਲੇਕਿਨ ਹੋਰ ਚੀਜ਼ਾਂ 'ਚ ਜਿਸ ਤਰ੍ਹਾਂ ਆਪਾਂ ਸਾਗ ਦਾ, ਕਈ ਹੋਰ ਇੱਥੋਂ ਦੇ ਵੈਜੀ, ਦੇਖੋ ਪ੍ਰੋਸੈਸਿੰਗ ਇੱਥੇ ਅਸੀਂ, ਮੈਂ ਪਹਿਲਾਂ ਵੀ ਰੇਜ਼ ਕੀਤਾ ਕਿ ਇੱਕ ਵੀ ਪ੍ਰੋਸੈਸਿੰਗ ਪਲਾਂਟ ਨਹੀਂ ਹੈਗਾ। ਆਪਾਂ ਇੱਥੇ ਮਟਰ ਉਗਾਉਂਦੇ ਹਾਂ, ਸਾਡੇ ਇੱਥੇ ਪੱਥਰ ਨਾਖ ਹੁੰਦੀ ਹੈ, ਲੇਕਿਨ ਕੋਈ ਵੀ ਇੱਕ ਵੀ ਪਲਾਂਟ ਨਹੀਂ। ਮੈਂ ਸਿਰਫ ਕਿਸਾਨਾਂ ਨੂੰ ਇਹ ਕਹਿਣਾ ਆ ਕਿ ਜਾਂ ਤਾਂ ਆਪਾਂ ਇੰਡਸਟਰੀ ਨੂੰ ਇਨਕਰੇਜ ਕਰੀਏ ਕਿ ਤੁਸੀਂ ਖੋਲ੍ਹੋ, ਅਗਰ ਉਹ ਨਹੀਂ ਚਾਹੀਦੇ ਤੇ ਫਿਰ ਆਪਾਂ ਕੋਆਪਰੇਟਿਵ ਬਣਾ ਲਈਏ, ਤੇ ਜਾਂ ਜਿਹੜੀਆਂ ਯੂਨੀਅਨ ਨੇ ਉਹ ਵਿੱਚ ਪੈਣ, ਫਾਰਮਰ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ।